ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਸ਼ੇਰਖਾਂ, ਜ਼ਿਲ੍ਹਾ ਸੱਜਣੋ ਫਿਰੋਜ਼ਪੁਰ ਲੱਗ ਜਾਂਦਾ। ਸੁੱਖੇ ਵੀਰ ਤੇ ਨੰਬਰਦਾਰ ਬਾਈ ਦਾ ਸਾਂਝਾ ਵਪਾਰ ਦਾ ਕੰਮ ਆ ਤੇ ਬਾਈਆਂ ਕੋਲੇ ਅੱਜ ਤਿੰਨ ਨੀਲੀ ਰਾਵੀ ਨਸਲ 'ਚ ਪੈਂਦੇ ਜਾਨਵਰ ਆ। ਤਿੰਨਾਂ ਦੀ ਡਿਟੇਲ ਆਪਾਂ ਸੁੱਖੇ ਬਾਈ ਤੋਂ ਲੈਨੇ ਆ। ਆਜੋ ਕਰਦੇ ਆ ਗੱਲਬਾਤ ਸਾਰੀ, ਕੀ ਡਿਟੇਲ ਆ, ਕਿੱਥੇ ਖੜੇ ਆ। ਸਤਿ ਸ਼੍ਰੀ ਅਕਾਲ ਸੁੱਖੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਵੀਰੇ।
ਮੇਰਾ ਨਾਮ ਸੰਤੋਖ ਸਿੰਘ ਸੁੱਖਾ ਜੀ।
ਤੇ ਨੰਬਰਦਾਰ ਬਾਈ ਦਾ ਨਾਮ ਜੀ?
ਸਰਵਣ ਸਿੰਘ ਲੰਬੜਦਾਰ, ਪਿੰਡ ਸ਼ੇਰਖਾਂ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲੇ ਤਿੰਨ ਜਾਨਵਰ ਹਨ ਵੀਰੇ?
ਹਾਂਜੀ ਹਾਂਜੀ।
ਇਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇਹਦੀ ਕੀ ਡਿਟੇਲ ਹੈ ਵੀਰੇ?
ਇਹ ਦੁੱਧ ਸਿਰਫ 7 ਕਿਲੋ ਬਾਈ।
ਠੀਕ ਹੈ ਜੀ।
ਡੇਢ ਮਹੀਨੇ ਦੇ ਮਾਲਕਾਂ ਨੇ ਦੱਸਿਆ ਬਣੀ ਹੋਈ ਆ।
ਠੀਕ ਹੈ ਜੀ, ਡੇਢ ਮਹੀਨੇ ਦੀ ਮਾਲਕ ਦੇ ਦੱਸਣ ਅਨੁਸਾਰ ਦੱਸਿਆ ਵੀ।
ਹਾਂਜੀ।
ਠੀਕ ਹੈ ਜੀ।
ਤੇ ਹਜੇ ਨਾ ਮਿਲਣ ਤੋਂ ਉਰਾ ਪਰਾ ਕਰਦੀ ਆ।
ਓਪਰਾ ਕਰ ਗਈ।
ਹਾਂ, ਐ ਟੀਕਾ ਨਹੀਂ ਅਸੀਂ ਲਾਇਆ, ਰਾਤੀ ਚੋਈ ਸੀ, ਸਵੇਰੇ ਵੀ ਚੋਈ ਆ। ਮਾੜੇ
ਹੁਣ ਇਸ ਟਾਈਮ ਜਿਹੜਾ ਦੁੱਧ ਤਿਆਰ ਕਿੰਨਾ ਹੋਊਗਾ ਵੀਰੇ?
ਹਜੇ ਖੁਸ਼ ਹੋ ਕੇ ਮਿਲੀ ਨੀ ਗੀ ਪੂਰੀ।
ਠੀਕ ਹੈ ਜੀ।
ਵੀ 6 ਕਿਲੋ ਦੇ ਲਾਗੇ ਬੰਨੇ ਹੋਊ, 5 ਹੋ ਜਾਏ, 6 ਹੋ ਜਾਏ।
ਠੀਕ ਹੈ ਵੀਰੇ, ਮੰਨ ਲਓ ਡੇਢ ਮਹੀਨੇ ਦੀ ਗੱਭਣ ਆ, 6 ਕਿਲੋ 5 ਕਿਲੋ ਦੁੱਧ ਲਾ ਲਈਏ ਆਪਾਂ।
ਹਾਂਜੀ। ਹਾਂ, ਡੇਢ ਮਹੀਨੇ ਦੇ ਮਾਲਕਾਂ ਨੇ ਦੱਸਿਆ। ਹਾਂਜੀ।
ਤੇ ਇਹਦਾ ਮੁੱਲ ਕੀ ਕਰਾਂਗੇ ਵੀਰੇ ਆਪਾਂ?
ਇਹਦਾ ਮੁੱਲ ਆਪਾਂ ਕਰਦੇ 80,000 ਰੁਪਈਆ ਜੀ।
ਤੇ 80,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ?
ਕਰ ਦਾਂਗੇ, ਕਰ ਦਾਂਗੇ।
ਖੋਲਿਓ ਵੀਰੇ ਮਾੜੀ ਜੀ। ਲਓ ਵੀ ਸੱਜਣੋ, ਡੇਢ ਮਹੀਨੇ ਦੀ ਜਿੱਥੋਂ ਬਾਈਆਂ ਨੇ ਖਰੀਦੀ ਆ, ਉਹਨਾਂ ਨੇ ਬਣੀ ਹੋਈ ਦੱਸਿਆ ਵਾ। ਦੁੱਧ ਇਸ ਟਾਈਮ ਜਿਹੜਾ ਹਾਲੇ ਥੋੜੀ ਜਿਹੀ ਔਲ ਕਰਦੀ ਆ, ਮੰਨ ਲਓ ਓਪਰਾ ਕਰ ਗਈ। ਥਣ ਬਹੁਤ ਚੰਗਾ ਲੱਗਾ, ਲੇਵੇ ਦੀ ਬਹੁਤ ਸਾਫ ਸੁਥਰੀ ਆ, ਕੱਦ ਬਾਡੀ ਦੀ ਚੰਗੀ ਆ, ਸਿੰਗਾਂ ਦੀ ਸੋਹਣੀ ਆ। ਮੋੜ ਲਿਆ ਵੀਰੇ। ਨੀਲੀ ਰਾਵੀ ਵਾਲੇ ਕਰੈਕਟਰ ਸਾਰੇ ਪੂਰੇ ਕਰਦੀ ਆ ਸੱਜਣੋ। ਅੱਖਾਂ ਦੇ ਵਿੱਚ ਜਵਾਬ ਹਲਕਾ ਹਲਕਾ ਦਿਖਦਾ ਵਾ, ਉਹ ਆਪਾਂ ਤੁਹਾਨੂੰ ਕਲੀਅਰ ਵੀ ਕਰਾ ਦਿੰਨੇ ਆ, ਮੂੰਹ ਦਿਖਾ ਕੇ ਦਿੰਨੇ ਆ, ਸਾਰਾ ਕਲੀਅਰ ਕਰ ਦਿੰਨੇ ਆ। ਲੇਵੇ ਦੀ ਬਹੁਤ ਸਾਫ ਸੁਥਰੀ ਆ, ਥਣ ਬਹੁਤ ਚੰਗਾ ਲੱਗਾ ਹੋਇਆ ਆ।
ਹਾ ਹਾ।
ਇੱਕ ਵਾਰੀ ਤੁਸੀਂ ਅੱਖਾਂ ਦੇ ਵਿੱਚ ਜਵਾਬ ਚੈੱਕ ਕਰ ਲਓ ਸੱਜਣੋ, ਦੋਵਾਂ ਅੱਖਾਂ ਦੇ ਵਿੱਚ ਜਵਾਬ ਦਿਖਾਉਂਦੀ ਆ। ਇਹ ਪਹਿਲੇ ਨੰਬਰ ਤੇ ਇਹ ਪਹਿਲਣ ਆ, ਕਿੰਨਵੇਂ ਸੂਏ ਵਾਸਤੇ ਗੱਭਣ ਆ ਗਾਂ ਵੀਰੇ?
ਪਹਿਲਣ ਆ ਬਾਈ ਇਹ ਝੋਟੀ। ਇਹ ਪਹਿਲਣ ਆ ਬਾਈ, ਦੂਜੇ ਸੂਏ ਵਾਸਤੇ ਗੱਭਣ ਹੋਈ ਹੋਈ ਹੈ ਜੀ।
ਠੀਕ ਆ, ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗਾਂ ਗੱਭਣ ਹੋਈ ਆ।
ਹਾਂਜੀ, ਚਵਾਈ ਚ ਵੀ ਇੱਕ ਨੰਬਰ ਆਈ।
ਠੀਕ ਹੈ, ਮੁੱਲ ਕਿੰਨਾ ਕੀਤਾ ਸੀ ਇਹਦਾ?
80,000 ਰੁਪਈਆ ਜੀ।
80,000 ਦੇ ਵਿੱਚੋਂ ਮਾਣ ਤਾਣ ਕਰ ਦਿਆਂਗੇ ਹਨਾ।
ਹਾਂਜੀ, ਕਰ ਦਾਂਗੇ ਜੀ।
2 ਨੰਬਰ ਤੇ ਜਿਹੜੀ ਝੋਟੀ ਆ ਵੀਰੇ,
ਇਹਦਾ 26 ਤਰੀਕ ਦਾ ਟੀਕਾ ਭਰਾਇਆ ਹੈ ਜੀ।
26 ਤਰੀਕ ਦਾ ਇਹਦੇ ਵੀ ਟੀਕਾ ਭਰਿਆ ਹੋਇਆ।
ਹਾਂਜੀ।
ਇਹ ਦੰਦੋਂ ਕਿਵੇਂ ਆ ਵੀਰੇ?
ਦੰਦੋਂ ਨਹੀਂ ਯਾਰ ਦੇਖੀ ਆ ਨਾ, ਮਾੜੀ ਅਲਕਲ ਬਣਾਉਂਦੀ ਆ ਦੂਜੇ ਦੀ ਉੱਪਰ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਜਿਹੜਾ ਵੀਰ ਆਊਗਾ ਉਹ ਆਪੇ ਆਪਦੇ ਪੱਟ ਕੇ ਆ ਕੇ ਵੇਖ ਸਕਦਾ ਵਾ।
ਹਾਂਜੀ।
ਦੰਦੋਂ ਤੁਸੀਂ ਕਨਫਰਮ ਕਰਕੇ ਲਿਜਾ ਸਕਦੇ ਆ ਸੱਜਣੋ। ਬਾਕੀ ਸਾਫ ਸੁਥਰੀ।
ਬਾਕੀ ਅੱਠ ਅੱਠ ਸੱਟ ਗਈ ਆ ਜੀ ਇਹ।
ਠੀਕ ਹੈ ਜੀ, ਮਾਰਕਿੰਗ ਪ੍ਰੋਪਰ ਪੂਰੀ ਕਰਦੀ ਹੈ ਸੱਜਣੋ। ਸਿੰਘ ਬੂਥੀ ਦੀ ਬਹੁਤ ਸੋਹਣੀ।
ਇਹ ਕਿਸੇ ਦਾ ਮਾੜਾ ਕੋਬਰਾ ਲੱਥਾ ਹੈ ਜੀ।
ਹਾਂ, ਉਹ ਆਪਾਂ ਦਿਖਾ ਦਿੰਦੇ ਆ, ਮੈਨੂੰ ਲੱਗ ਸਾਫ ਸੁਥਰੀ ਕੱਦ ਕਾਠ ਵਾਲੀ ਝੋਟੀ ਆ ਸੱਜਣੋ। 26 ਤਰੀਕ ਦਾ ਜਿਹੜਾ ਟੀਕਾ ਭਰਿਆ ਹੋਇਆ, ਇੱਕ ਸਿੰਗ ਦਾ ਤੁਸੀਂ ਦੇਖ ਸਕਦੇ ਆ ਪੋਪਲਾ ਥੋੜਾ ਜਿਹਾ ਉਤਰਿਆ ਹੋਇਆ ਵਾ।
ਚਾਰੇ ਥਾਣਾ ਬਾਈ ਐ।
ਆ ਤੁਸੀਂ ਵੀਡੀਓ ਦੇ ਵਿੱਚ ਕਲੀਅਰ ਕਰ ਲਓ, ਕਿਉਂਕਿ ਇਹ ਚੀਜ਼ਾਂ ਬਾਅਦ ਦੇ ਵਿੱਚ ਤੰਗ ਕਰਦੀਆਂ, ਤੁਸੀਂ ਕਹਿੰਦੇ ਵੀ ਤੁਸੀਂ ਦੱਸਿਆ ਨਹੀਂ, ਵਿੱਚ ਪੋਪਲਾ ਉਤਰਿਆ ਦਿਖਾਤਾ ਸੱਜਣੋ। ਬਾਕੀ ਜਿਹੜਾ ਥਣ ਲੱਗਾ ਬਹੁਤ ਚੰਗਾ ਲੱਗਾ, ਤੁਹਾਨੂੰ ਇੱਕ ਮਿੰਟ ਦਿਖਾਉਣਾ ਮੈਂ। ਦੇਖੋ ਸੱਜਣੋ, ਬਹੁਤ ਚੰਗਾ ਥਣ ਲੱਗਾ ਵਾ। ਇਹਦਾ ਸੁੱਖੇ ਵੀਰੇ ਕੀ ਮੁੱਲ ਕਰਾਂਗੇ ਆਪਾਂ?
ਇਹਦਾ ਬਾਈ 65,000 ਰੁਪਈਆ ਜੀ। ਨਹੀਂ, 60,000, 60,000 ਰੁਪਈਆ ਜੀ।
65,000 ਦੇ ਵਿੱਚੋਂ ਮਾਨਤਾਨ 60,000 ਦੇ ਵਿੱਚੋਂ ਮਾਨਤਾਨ ਕਿੰਨਾ ਕਰ ਦਿਆਂਗੇ ਬਈ?
ਹਾਂਜੀ, ਤੇ 55 ਦੀ ਹਾਂ ਨਾ ਹੋ ਕੇ ਦੇ ਦਾਂਗੇ।
55,000 ਦੇ ਵਿੱਚੋਂ ਥੋੜਾ ਬਹੁਤਾ ਕੋਈ 19 ਕੀ ਕਰ ਦਿਆਂਗੇ ਮਾਨਤਾਨ?
ਬਸ 55 ਦੀ ਆਪਾਂ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਆ ਜਿਹੜੀ ਤੀਜੇ ਨੰਬਰ ਤੇ ਆ ਗਈ ਵੀਰੇ,
ਇਹ ਤੀਜਾ ਸੂਆ ਸੂੰਦੀ ਆ ਜੀ, ਇਹਨੂੰ 9ਵਾਂ ਮਹੀਨਾ ਲੱਗ ਗਿਆ ਜੀ।
ਨੌਵਾਂ ਮਹੀਨਾ ਕਿੰਨੀ ਤਰੀਕ ਨੂੰ?
ਹਾਂ, ਅੱਜ 8 ਹੋ ਗਏ ਪੂਰੇ ਤੇ 9ਵਾਂ ਕੱਲ ਨੂੰ ਲੱਗ ਜਾਣਾ 11 ਤਰੀਕ ਨੂੰ।
11 ਤਰੀਕ ਨੂੰ ਨੌਵਾਂ ਮਹੀਨਾ ਇਹਨੂੰ ਲੱਗ ਜਾਣਾ ਵਾ।
ਹਜੇ ਦੋਵੇਂ ਟਾਈਮ ਮਿਲਦੀ ਆ ਜੀ।
ਠੀਕ ਆ,
ਬਾਕੀ ਆਪਾਂ ਹੁਣ ਛੱਡ ਦਿੱਤੀ ਆ ਜੀ।
ਓਕੇ ਵੀਰੇ। ਆਪਾਂ ਉੱਥੋਂ ਚੋ ਕੇ ਲਿਆਂਦੀ ਆ।
ਹਾਂ, ਅਸੀਂ ਵੀ ਚੋਈ ਆ, ਸਾਡੇ ਕੋਲ 5 ਦਿਨ ਹੋ ਗਏ ਆਈ ਨੂੰ।
ਠੀਕ ਆ, ਕਿੰਨਾ ਦੁੱਧ ਸੀਗਾ ਹੁਣ ਵੀਰੇ?
4 ਕਿਲੋ ਦੁੱਧ ਦੋਵਾਂ ਟਾਈਮਾਂ ਦਾ ਜੀ।
ਲਓ ਵੀ ਸੱਜਣੋ, ਸੀਲ ਸਾਊ ਤਾਂ ਹੁਣ ਐਦੂ ਜ਼ਿਆਦੀ ਤਾਂ ਆਪਾਂ ਦਿਖਾ ਨਹੀਂ ਸਕਦੇ।
ਹਜੇ ਅਸੀਂ ਦੋ ਟਾਈਮ ਚੋਂਦੇ ਰਹੇ ਤੇ ਬਾਕੀ ਹੁਣ ਛੱਡ ਦਿੱਤੀ ਆ।
ਬਾਈ ਕਹਿੰਦਾ ਵੀ ਦੋਵੇਂ ਡੰਗ ਹਾਲੇ ਮਿਲਦੀ ਆ, ਨੌਵਾਂ ਮਹੀਨਾ ਇਹਨੂੰ ਸਟਾਰਟ ਹੋ ਗਿਆ ਵਾ।
ਹਾਂ, ਕੱਲ ਤੋਂ 11 ਤਰੀਕ ਸਟਾਰਟ ਹੋ ਗਈ।
ਬਾਕੀ ਥਣ ਲੇਵੇ ਦੀ ਖੁੱਲੀ ਡੁੱਲੀ ਆ ਸੱਜਣੋ, ਵਜਨ ਚੰਗਾ, ਵਜੂਦ ਚੰਗਾ ਵਾ। ਨੀਲੀ ਰਾਵੀ ਵਾਲੇ ਮਾਰਕੇ ਆ ਜਿਹੜੇ ਸੱਜਣੋ, ਇਹ ਵੀ ਪੂਰੇ ਕਰਦੀ। ਖੋਲ ਦਿਓ ਸੁੱਖੇ ਵੀਰੇ ਇਹਨੂੰ ਵੀ। ਇਹਨੇ ਤੀਜਾ ਸੂਆ ਸੂਣਾ ਵੀਰੇ।
ਹਾਂਜੀ ਹਾਂਜੀ, ਤੀਜਾ ਜੀ।
ਕਿੰਨਾ ਕੁ ਦੁੱਧ ਦਿੱਤਾ ਵੀਰੇ ਇਹਨੇ ਦੂਜੇ?
ਇਹ 15 ਕਿਲੋ ਜੀ।
15 ਕਿਲੋ ਦੁੱਧ ਜਿਹੜਾ ਮਾਲਕਾਂ ਦੇ ਦੱਸਣ ਅਨੁਸਾਰ ਉਹ ਚੋਂਦੇ ਰਹੇ ਆ।
ਹਾਂਜੀ, ਦੂਜੇ ਸੂਏ 14 15 ਕਿਲੋ ਚੋਇਆ ਜੀ।
ਨੀਲੀ ਰਾਵੀ ਦੇ ਵਿੱਚ ਕਰੈਕਟਰ ਦੇਖੋ ਸੱਜਣੋ, ਮਧਰੀ ਡੋਲ ਦੇ ਵਿੱਚ, ਮਧਰੀ ਗੋਡੀ ਦੇ ਵਿੱਚ, ਸਾਫ ਸੁਥਰੀ, ਪੇਟ ਭਾਰਾ, ਚੰਗੇ ਕਰੈਕਟਰ ਆ ਜਿੰਨੇ ਵੀ ਆ ਸੱਜਣੋ। ਚੱਪੀ ਆ ਗਈ ਮੀਣੀ ਦਾ, ਜਿਹੜੇ ਸਿੰਗ ਆ ਥੱਲੇ ਨੂੰ ਆ। ਬਾਕੀ ਸਾਰੀ ਤੁਸੀਂ ਵੇਖ ਸਕਦੇ ਆ ਵਜਨ ਵਜੂਦ ਵਾਲੀ ਆ, ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ, ਤਿੰਨ ਥਣ ਕਾਲੇ, ਇੱਕ ਥਣ ਗੁਲਾਬੀ। ਇਹਦਾ ਕੀ ਮੁੱਲ ਰਹੂਗਾ ਸੁੱਖੇ ਵੀਰੇ?
ਇਹਦਾ ਬਈ 80,000 ਰੁਪਏ ਕਰਦੇ ਆ ਜੀ।
80,000 ਦੇ ਵਿੱਚੋਂ ਮਾਣ ਤਾਣ ਜੇ ਮੰਨ ਲਓ ਇਹ ਪਹਿਲੇ ਨੰਬਰ ਵਾਲੀ, ਉਹ ਜਿਹੜੀ ਆਪਾਂ ਇੱਕ ਉਹ ਝੋਟੀ ਦਿਖਾਈ ਆ ਪਹਿਲੇ ਨੰਬਰ ਵਾਲੀ ਤੇ ਇਹ ਤੀਜੇ ਨੰਬਰ ਵਾਲੀ, ਦੋਵੇਂ ਕੋਈ 80-80 ਹਜ਼ਾਰ ਦੀ ਲੈਂਦਾ ਤੇ ਆਪਾਂ ਪਹੁੰਚ ਕਰ ਦਿਆਂਗੇ, 100 ਕਿਲੋਮੀਟਰ ਪਹੁੰਚ ਕਰ ਦਿਆਂਗੇ ਆਪਾਂ ਜੇ ਕੋਈ 80-80 ਹਜ਼ਾਰ ਦੀ ਲਊਗਾ ਤਾਂ।
ਕਰ ਦਾਂਗੇ ਜੀ। ਹਾਂਜੀ, ਇਹ ਕਰ ਦਾਂਗੇ ਜੀ। 100 ਕਿਲੋਮੀਟਰ ਤੇ ਪਹੁੰਚ ਕਰ ਦਾਂਗੇ। ਹਾਂਜੀ ਹਾਂਜੀ, 100 ਤੋਂ ਬਾਹਰ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਤੇ ਆਪਣਾ ਨੰਬਰ ਦੱਸ ਦਿਓ ਸੁੱਖੇ ਵੀਰੇ।
98886 55405, 98886 55405।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ। ਹਾਂਜੀ, ਠੀਕ ਹੈ ਵੀਰੇ। ਲਓ ਵੀ ਸੱਜਣੋ, ਸੁੱਖੇ ਵੀਰੇ ਕੋਲੋਂ ਤੇ ਨੰਬਰਦਾਰ ਬਾਈ ਕੋਲੋਂ ਆਪਾਂ ਤੁਹਾਨੂੰ ਤਿੰਨ ਜਾਨਵਰ ਦਿਖਾਏ ਆ ਨੀਲੀ ਰਾਵੀ ਨਸਲ ਦੇ। ਤਿੰਨਾਂ ਦੀ ਜਾਂਚ ਪਰਖ ਤੁਸੀਂ ਇੱਥੇ ਕਰਕੇ ਲਿਜਾ ਸਕਦੇ ਆ, ਜਿਹੜੀ ਚੀਜ਼ ਚੈੱਕ ਕਰਾਉਂਦੀ ਆ ਉਹ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਆ। ਫੁੱਲ ਡਿਟੇਲ ਫੁੱਲ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਨੰਬਰ ਬਾਈ ਦਾ ਸਕਰੀਨ ਤੇ ਆ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।